ਜਿਵੇਂ ਉਹ ਤਰੇੜ ਆਈ ਹੋਈ ਹੈ, ਉਹਦੇ ਵਿੱਚ ਸਰੀਏ ਜੋੜ ਤੇ ਸਰੀਆਂ ਨੇ ਉਹ ਤਰੇੜ ਖਿੱਚ ਲਈ ਆਪਸ ਵਿੱਚ। ਨਹੀਂ, ਉਹ ਜ਼ਿਆਦਾ ਇਸ ਤੋਂ ਵਧੂਗੀ ਨਹੀਂ ਜੀ।
ਇਸ ਤੋਂ ਹੁਣ ਵਧੂਗੀ ਨਹੀਂ। ਵਧੂਗੀ ਨਹੀਂ।
ਹਾਂ, ਹੈ ਉਹ ਸਾਰਾ ਕੁਝ ਪਹਿਲਾਂ ਦਾ ਹੈ, ਉਹਦੇ ਵਿੱਚ ਥੋੜ੍ਹੀ ਮੁਰੰਮਤ
ਕਰਦੇ ਨੇ ਨਾ, ਫਰੇਮ ਦੇ ਕਰਕੇ ਨਾ ਇਹਨੂੰ ਪਾਸਿਓਂ ਬਾਰ-ਬਾਰ ਫਰੇਮ ਦੇ
ਹੁਣ ਆਹ ਦੇਖੋ ਤਰੇੜ ਵੱਡੀ, ਇਹ ਸਾਫ਼ ਆਹ ਦੇਖੋ ਤਰੇੜ ਇਹ ਵੱਡੀ ਹੈ, ਇਹ ਸਾਫ਼ ਪਤਾ ਲੱਗ ਰਿਹਾ ਹੈਗਾ।
ਕੱਸ ਕੇ ਫੇਰ ਇਹ ਚੀਜ਼ ਲਾਉਂਦੇ ਆ। ਹਾਂਜੀ।
ਵੀ
ਇਹ ਵੀ ਤਰੇੜ ਆ, ਉਹ ਦੇਖੋ ਪੂਰੀ ਪੂਰੀ ਹੈ ਇਸ ਤਰ੍ਹਾਂ।
ਪੂਰੀ ਪੂਰੀ ਇਹ ਵੀ ਇਹ ਵੀ ਹੈ।
ਇਹ ਵੀ ਹੈ ਦੇਖੋ। ਸਾਰਾ ਮਤਲਬ ਡਿੱਗਣ ਵਾਲਾ ਹੀ, ਇਹੀ ਯੂਟਿਊਬ ਤੇ ਪਾਇਆ।
ਹਾਂ, ਵੀ ਚੀਜ਼ ਸਾਰੀ ਉਹ ਪਹਿਲਾਂ ਵਾਲੀ ਹੈ, ਉਹਦੇ ਵਿੱਚ ਮੁਰੰਮਤ ਹੋ ਗਈ।
ਮੁਰੰਮਤ ਹੋ ਰਹੀ ਹੈ।
ਬਹੁਤ ਵਧੀਆ ਲੱਗ ਰਿਹਾ ਜੀ। ਬਹੁਤ ਦੁੱਖ ਦਾ ਸਮਾਂ ਹੋਊਗਾ ਜੋ ਬੀਤਿਆ ਹੋਊਗਾ।
ਔਰ ਕਿੰਨਾ ਉਹਦਾ ਦਿਲ ਸੀ, ਇਹ ਵੀ ਦੇਖੋ ਨਾ।
ਇਹ ਵੀ ਦੇਖੋ।
ਕਿੰਨਾ ਦਿਲ ਸੀ ਉਹਦਾ।
ਹਾਂਜੀ, ਬਿਲਕੁਲ ਜੀ।
ਦੂਸਰੀ ਚੀਜ਼ ਇਹ ਦੇਖਣ ਵਾਲੀ ਹੈ ਵੀ ਬੱਚਿਆਂ ਦੀ ਤੇ ਮਾਤਾ ਦੀ
ਚੰਗੀ ਸਿੱਖਿਆ ਮਿਲਦੀ ਹੈ।
ਜਿਹੜੀ ਉਹਨੇ ਕੀਮਤ ਚੁਕਾਈ ਆ। ਹਾਂਜੀ, ਉਹ ਪਹਿਲਾਂ ਉਹਨੇ ਕਿ ਮੋਹਰਾਂ ਵਿਛਾ ਕੇ ਉਹਦੀ ਜਗ੍ਹਾ ਲੈ ਲਓ। ਜਦੋਂ ਦੇਖਿਆ ਤਾਂ ਸਰਦਾਰ ਸੀ ਉੱਥੇ।
ਹਾਂਜੀ।
ਸਵਾਈ ਸਿੰਘ।
ਇੱਥੋਂ ਤਾਹਾਂ ਤੋਂ ਦੇਖੋ ਜੀ, ਉੱਪਰ ਮਾਰੋ ਕੈਮਰਾ।
ਉਹਦੇ ਨਾਂ ਤੇ ਹੀ। ਹਾਂ, ਲਾਇਆ ਵਾ।
ਕੁਛ ਵੱਖਰਾ ਦੀਂਹਦਾ ਹੈ ਨਾ ਜੀ।
ਮੇਰੇ ਹੁਣ ਵੀਡੀਓ ਨਹੀਂ ਬਣ ਰਹੀ ਨਾ।
ਵੀਡੀਓ ਫਿਰ ਇਹ ਮੋਬਾਈਲ ਹੋ ਜਾਂਦਾ ਜੀ।
ਆ ਇੰਨਾ ਇਹਨਾਂ ਦਾ ਆ ਵੀ ਵਰਕ ਹੋਣਾ ਪਹਿਲਾਂ।
ਹਾਂਜੀ, ਸਰੀਆ ਵੈਸੇ ਜਿੰਨਾ ਪਿਆ ਹੈ, ਸਟੀਲ ਦਾ ਪਿਆ ਲੱਗਦਾ ਜੀ।
ਆ ਹੋਣੀ ਆ ਜੀ, ਆਹ ਵੇਖੋ, ਇਹਨਾਂ ਨੇ ਪਾਇਆ, ਯੂ ਬਣਾ ਕੇ ਪਾਏ ਹੋਏ ਨੇ, ਯੂ ਬਣਾ ਕੇ ਫਸਾਇਆ।
ਵੀ ਪਹਿਲਾਂ ਦਾ ਲੱਗਦਾ ਤੁਹਾਨੂੰ ਕਿ ਹੁਣ ਦਾ ਲੱਗਦਾ?
ਨਹੀਂ, ਹੁਣ ਦਾ ਹੈ।
ਇਹ ਆਹ ਤਾਂ ਹੁਣ ਦਾ ਜੀ, ਦੇਖੋ।
ਇਹ ਹੁਣ ਦਾ ਹੀ ਹੈ ਜੀ।
ਸਰੀਆ ਵੀ ਹੁਣ ਦਾ ਫਿਰ?
ਹੁਣ ਦਾ ਹੀ, ਹੁਣ ਦਾ ਹੀ।
ਫਿਰ ਪਹਿਲਾਂ ਵਾਲਾ ਕੀ ਹੋਇਆ ਜੀ?
ਦੇਖੋ ਨਾ, ਕਲੈਂਪ ਲੱਗੇ।
ਇਹ ਤਾਂ ਹੁਣ ਦੇ ਨੇ ਜੀ। ਇਹ ਹੁਣ ਵਾਲਾ ਤਾਂ ਦੱਸਦਾ ਹੀ ਸਰੀਆ।
ਇਹ ਜੋ ਜੋੜ ਛੱਡਦੀ ਹੈ ਨਾ, ਤਾਂ ਕਲੈਂਪ ਲਾ ਕੇ ਬੰਨ੍ਹ ਦਿੰਦੇ ਨੇ।
ਨਹੀਂ, ਇਹ ਤਾਂ ਦੱਸ ਰਹੇ ਨੇ ਆਪਣੇ ਲੋਹੇ ਦਾ, ਹੁਣ ਤਾਂ ਜਗਾੜ ਪੈਣੀ ਪੈਣੀ।
ਆਹ ਵੀ ਦੱਸ ਰਿਹਾ ਨਾ, ਉਹ ਵੇਖੋ ਗਾੜੀਓਂ ਵਿੱਚ ਫਸਾਏ ਨੇ। ਤੇ ਜੇ ਪਹਿਲਾਂ ਦਾ ਹੁੰਦਾ ਤਾਂ ਪੂਰਾ ਹੋਣਾ ਸੀ।
ਤੇ ਤੁਹਾਡੇ ਹਿਸਾਬ 'ਚ ਵੀ ਪਹਿਲਾਂ ਵਾਲਾ ਕੀ ਲੱਗਦਾ?
ਪਹਿਲਾਂ ਦਾ ਆਹ ਚੀਜ਼ ਪਹਿਲਾਂ ਦੀ ਹੈ, ਜਿਵੇਂ ਉਹ ਵਾਲੀ।
ਉਹ ਚੀਜ਼ ਪਹਿਲਾਂ ਦੀ ਹੈ ਨਾ ਜੀ।
ਹਾਂਜੀ, ਇਹਦੀ ਇੰਨਾ ਮੇਰਾ ਖਿਆਲ ਇਹ ਲੱਗਦਾ ਕਿ ਜਿੱਥੋਂ ਜਿੱਥੋਂ ਟੁੱਟ ਗਈ ਸੀ ਜ਼ਿਆਦਾ, ਉੱਥੇ ਉਹਨੇ ਇੱਟ ਨਾਲ ਸਾਫ਼ ਕਰਕੇ ਉਹਨੇ ਜੋੜ ਦਿੱਤੀ ਹੈ। ਹਾਂਜੀ।
ਇਹ ਉਹ ਚੀਜ਼ ਵੀ ਪਹਿਲਾਂ ਵਾਲੀ ਲੱਗ ਰਹੀ ਹੈ ਜੀ, ਤੇ ਨੀਵੀਂ ਹੈ ਕੁਛ ਤਾਂ।
ਉਹ ਵੀ ਨਹੀਂ, ਉਹ ਵੀ ਉਹੀ ਹੈ, ਆਹ ਵੀ ਉਹੀ ਹੈ।
ਕਿਉਂਕਿ ਉਹ ਇੱਟ ਵੀ ਪਹਿਲਾਂ ਦੀ ਲੱਗ ਰਹੀ ਹੈ।
ਡਾਟ ਜਿਹੜੀ ਉਹ ਵੀ ਪਹਿਲਾਂ ਦੀ।
ਡਾਟ ਹੈ ਜਿਹੜੀ।
ਹਾਂਜੀ।
ਤੇ ਉਹ ਨੀਵੀਂ ਹੈ ਜੀ ਉਹ।
ਇਹ ਦੇਖੋ, ਆਹ ਕਲੈਂਪ ਲੱਗਾ ਨੇ।
ਹਾਂ, ਇਹ ਤਾਂ ਉਚਾਈ 'ਚ ਆ ਗਈ ਜੀ, ਇਹ ਫਿਰ ਹੁਣ ਵਾਲੀ ਹੋ ਸਕਦੀ ਹੈ ਨਾ ਇਹਦੀ।
ਨਹੀਂ, ਉਚਾਈ 'ਚ ਨਹੀਂ, ਇਹ ਬਣੀ
ਉਸ ਨੂੰ ਤਾਂ ਅੱਛਾ, ਇਸੇ ਤਰ੍ਹਾਂ ਬਣੀ ਹੈ ਜੀ।
ਬਣੀ ਹੈ ਜੀ। ਇਹ ਉੱਪਰਲੀ ਮੰਜ਼ਿਲ ਹੈ, ਉਹਦਾ ਤਹਿਖਾਨਾ ਹੋਣਾ ਥੱਲੇ।
ਉਹ ਤਹਿਖਾਨਾ ਹੋਊਗਾ ਨਾ ਜੀ। ਚਲੋ ਅੱਗੇ ਦੇਖਦੇ ਹਾਂ ਜੀ। ਆ ਜਾਓ, ਆ ਜਾਓ ਭਰਾ ਜੀ, ਅਸੀਂ ਵੀ ਇਕੱਲੇ ਇਕੱਲੇ ਹੀ ਲੱਗਦੇ ਹਾਂ ਸਰ। ਵਾਹਿਗੁਰੂ ਸੱਚੇ ਪਾਤਸ਼ਾਹ। ਇੱਧਰੋਂ ਲੈ ਲਓ ਜੀ ਫੋਟੋ। ਬਸ ਤੁਸੀਂ ਕਹਿੰਦੇ ਮੋਬਾਈਲ ਨਹੀਂ। ਧਰਮ ਹਿਤ ਸਾਕਾ ਜਨ ਕੀਆ। ਵਿਰਾਸਤ ਹਵੇਲੀ ਦਾ ਨਵ ਨਿਰਮਾਣ ਮਾਨਵਤਾ ਤੇ ਸਿੱਖੀ ਦੇ ਸਾਨ ਦੀਵਾਨ ਭਾਈ ਟੋਡਰ ਮੱਲ ਜੀ ਦੇ ਧੀਰ, ਤਿਆਗ ਅਤੇ ਸੇਵਾ ਨੂੰ ਕੋਟ ਕੋਟ ਪ੍ਰਣਾਮ। ਵਾਹਿਗੁਰੂ।
ਫੋਟੋ ਦਾ ਫੁੱਲ ਹੋ ਗਿਆ ਜੀ।
ਹੁਣ ਤੁਸੀਂ ਪਾਇਓ।
ਮੈਂ ਪਾਊਂਗਾ ਜੀ, ਸਾਰੀ ਪਾਊਂਗਾ, ਵੀਡੀਓ ਪਾ ਦੂੰ।
ਉਹ ਮੇਰਾ ਲੈ ਲੈਂਦਾ ਫਿਰ।
ਉਹ ਐਡਿਟ ਕਰ ਲੂਗਾ ਜੀ, ਐਡਿਟ।
ਚੱਲ ਮੈਂ ਤੈਨੂੰ ਕਰਦਾ।
ਐਡਿਟ ਹੋ ਜੂਗੀ ਵਿੱਚੋਂ ਵਿੱਚੋਂ। ਤੁਸੀਂ ਇਹ ਖੜੋ ਜੀ ਇੱਕ ਵਾਰੀ। ਚੱਕੋ ਜੀ, ਮੇਰੇ ਲਈ ਚੱਕੋ। ਚਲੋ। ਵੀ ਇੱਥੋਂ ਲੱਗਦਾ ਹੈ ਜਿਵੇਂ ਉਹ ਤਰੇੜ ਆਈ ਹੋਈ ਹੈ, ਉਹਦੇ ਵਿੱਚ ਸਰੀਏ ਜੋੜ ਤੇ ਸਰੀਆਂ ਨੇ ਉਹ ਤਰੇੜ ਖਿੱਚ ਲਈ ਆਪਸ ਵਿੱਚ। ਨਹੀਂ, ਉਹ ਜ਼ਿਆਦਾ ਇਸ ਤੋਂ ਵਧੂਗੀ ਨਹੀਂ ਜੀ।
ਇਸ ਤੋਂ ਹੁਣ ਵਧੂਗੀ ਨਹੀਂ। ਵਧੂਗੀ ਨਹੀਂ।
ਹਾਂ, ਹੈ ਉਹ ਸਾਰਾ ਕੁਝ ਪਹਿਲਾਂ ਦਾ ਹੈ, ਉਹਦੇ ਵਿੱਚ ਥੋੜ੍ਹੀ ਮੁਰੰਮਤ
ਕਰਦੇ ਨੇ ਨਾ, ਫਰੇਮ ਦੇ ਕਰਕੇ ਨਾ ਇਹਨੂੰ ਪਾਸੇ ਬਾਰ ਬਾਰ ਫਰੇਮ ਦੇ।
ਹੁਣ ਆਹ ਦੇਖੋ ਤਰੇੜ ਵੱਡੀ, ਇਹ ਸਾਫ਼ ਆਹ ਦੇਖੋ ਤਰੇੜ ਇਹ ਵੱਡੀ ਹੈ, ਇਹ ਸਾਫ਼ ਪਤਾ ਲੱਗ ਰਿਹਾ ਹੈਗਾ।
ਕੱਸ ਕੇ ਫੇਰ ਇਹ ਚੀਜ਼ ਲਾਉਂਦੇ ਆ। ਹਾਂਜੀ।
ਵੀ
ਇਹ ਵੀ ਤਰੇੜ ਆ, ਉਹ ਦੇਖੋ। ਹਾਂਜੀ, ਪੂਰੀ ਪੂਰੀ ਹੈ ਇਸ ਤਰ੍ਹਾਂ।
ਪੂਰੀ ਪੂਰੀ ਇਹ ਵੀ ਇਹ ਵੀ
ਇਹ ਵੀ ਹੈ ਦੇਖੋ। ਸਾਰਾ ਮਤਲਬ ਡਿੱਗਣ ਵਾਲਾ ਹੀ। ਇਹ ਯੂਟਿਊਬ ਤੇ ਪਾਇਆ।
ਹਾਂ, ਵੀ ਚੀਜ਼ ਸਾਰੀ ਉਹ ਪਹਿਲਾਂ ਵਾਲੀ ਹੈ, ਉਹਦੇ ਵਿੱਚ ਮੁਰੰਮਤ ਹੋ ਗਈ।
ਹਾਂ, ਹਾਂ। ਮੁਰੰਮਤ ਹੋ ਰਹੀ ਹੈ।
ਬਹੁਤ ਵਧੀਆ ਲੱਗ ਰਿਹਾ ਜੀ। ਬਹੁਤ ਦੁੱਖ ਦਾ ਸਮਾਂ ਹੋਊਗਾ ਜੋ ਬੀਤਿਆ ਹੋਊਗਾ।
ਔਰ ਕਿੰਨਾ ਉਹਦਾ ਦਿਲ ਸੀ, ਇਹ ਵੀ ਦੇਖੋ ਨਾ।
ਇਹ ਵੀ ਦੇਖੋ।
ਕਿੰਨਾ ਦਿਲ ਸੀ ਉਹਦਾ।
ਹਾਂਜੀ, ਬਿਲਕੁਲ ਜੀ।
ਦੂਸਰੀ ਚੀਜ਼ ਇਹ ਦੇਖਣ ਵਾਲੀ ਆ ਕਿ ਬੱਚਿਆਂ ਦੀ ਤੇ ਮਾਤਾ ਦੇ ਸੰਸਕਾਰ ਕਰਨ ਵਾਸਤੇ ਜਿਹੜੀ ਉਹਨੇ ਕੀਮਤ ਚੁਕਾਈ ਆ।
ਚੰਗੀ ਸਿੱਖਿਆ ਮਿਲਦੀ ਹੈ ਜੀ।
ਹਾਂਜੀ, ਉਹ ਪਹਿਲਾਂ ਉਹਨੇ ਕਿਹਾ ਮੋਹਰਾਂ ਉਠਾ ਕੇ ਉਹਦੀ ਜਗ੍ਹਾ ਲੈ ਲਓ। ਜੇ ਦੇਖਿਆ ਤਾਂ ਉਹਨੇ ਕਿਹਾ ਖੜ੍ਹੀ ਕਰ ਦਿਓ, ਖੜ੍ਹੀਆਂ ਕਰ ਦਿਓ। ਫਿਰ ਬਦਲ ਗਏ। ਫਿਰ ਉਹਨੇ ਆਪਣਾ